ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲਾਜ਼ੋ ਦੀ ਸਟਿਚਿੰਗ ਦੱਸਾਂਗੇ। ਆ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਆਸਣ ਵਾਲੀ ਸਿਲਾਈ ਲਗਾ ਲੈਣੀ ਆ। ਪਹਿਲਾਂ ਦੋ ਫਰੰਟ ਵਾਲੇ ਪਾਸਿਆਂ ਤੇ ਲਾਉਣੀ ਆ ਪੱਲਿਆਂ ਤੇ, ਉਸ ਤੋਂ ਬਾਅਦ ਆਪਾਂ ਬੈਕ ਵਾਲਿਆਂ ਤੇ ਲਾਉਣੀ ਆ। ਦੋ ਢਾਈ ਇੰਚ ਆਪਾਂ ਨੀਚੇ ਜੀ ਸਿਲਾਈ ਲਗਾਉਣੀ ਨਹੀਂ ਹੈਗੀ, ਇਦਾਂ ਹੀ ਓਪਨ ਛੱਡ ਦੇਣਾ ਗਾ। ਆ ਦੇਖੋ, ਇਹ ਤੁਸੀਂ ਆਪਦੀ ਮਰਜ਼ੀ ਨਾਲ ਦੋ ਇੰਚ, ਢਾਈ ਇੰਚ, ਡੇਢ ਇੰਚ ਕਿੰਨਾ ਵੀ ਛੱਡ ਸਕਦੇ ਹੋਗੇ। ਇੱਥੋਂ ਜੀ ਆਪਾਂ ਧਾਗਾ ਤੋੜ ਲੈਣਾ ਵਾ। ਐਸੇ ਤਰ੍ਹਾਂ ਹੀ ਜੀ ਆਪਾਂ ਪਿਛਲੇ ਪੱਲੇ ਦੋਵੇਂ ਜੋੜ ਕੇ ਸਿਲਾਈ ਲਗਾ ਲੈਣੀ ਆ। ਪਿਛਲੀ ਸਾਈਡ ਵੀ ਇੱਦਾਂ ਹੀ ਜੀ, ਜਿੰਨੀ ਕੁ ਜਗ੍ਹਾ ਆਪਾਂ ਫਰੰਟ ਵਾਲੇ ਪੱਲਿਆਂ 'ਚ ਬਿਨਾਂ ਸਟਿਚ ਤੋਂ ਛੱਡੀ ਹੈਗੀ, ਉੱਦਾਂ ਹੀ ਜੀ ਆਪਾਂ ਪਿਛਲੇ ਪੱਲਿਆਂ 'ਚ ਵੀ ਇੱਦਾਂ ਹੀ ਓਨਾ ਕੁ ਹਿੱਸਾ ਛੱਡ ਕੇ ਬਾਕੀ ਆਪਾਂ ਸਿਲਾਈ ਲਗਾ ਕੇ ਧਾਗਾ ਤੋੜ ਲੈਣਾ ਗਾ। ਜਦੋਂ ਆਪਾਂ ਜੀ ਆਸਣ ਵਾਲੀ ਸਿਲਾਈ ਦੇ ਨਾਲ ਆਪਣੇ ਪਲਾਜ਼ੋ ਦੇ ਬੰਦ ਕਰਦੇ ਆਂਗੇ, ਐਂਡ ਵਾਲੀ ਸਿਲਾਈ ਲਾਉਣੇ ਆ, ਤਾਂ ਕਦੇ ਵੀ ਆਪਣੇ ਪੌਂਚਿਆਂ ਕੋਲੋਂ ਖਿੱਚ ਨਹੀਂ ਪੈਂਦੀ ਹੈਗੀ। ਆ ਦੇਖੋ ਜੀ, ਹੁਣ ਆਪਾਂ ਦੋਵੇਂ ਪਾਸੇ ਜੋੜ ਲਏ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਜੇਬ ਲਾਉਣੀ ਦੱਸਾਂਗੇ, ਪਾਕਟ ਲਾਉਣੀ ਦੱਸਾਂਗੇ। ਆਪਾਂ ਚਾਰ ਇੰਚ ਤੇ ਮਾਰਕ ਕਰ ਲਿਆ, ਨੀਚੇ ਨੂੰ ਆਪਾਂ ਕਰਾਂਗੇ ਜੀ ਸਾਢੇ ਛੇ ਇੰਚ ਤੇ। ਸਾਢੇ ਛੇ ਵੀ ਕਰ ਸਕਦੇ ਹੋ ਤੁਸੀਂ, ਸੱਤ ਵੀ ਕਰ ਸਕਦੇ ਹੋ, ਦੋਵੇਂ ਸਹੀ ਰਹਿੰਦੇ ਨੇ। ਆ ਦੇਖੋ ਜੀ, ਹੁਣ ਇਹ ਆਪਣਾ ਜੇਬ ਵਾਲਾ ਕੱਪੜਾ ਗਾ, ਇਹਨੂੰ ਆਪਾਂ ਪਲਾਜ਼ੋ ਸਿੱਧਾ ਰੱਖਣਾ। ਆ ਦੇਖੋ, ਸਿੱਧਾ ਹਿੱਸਾ ਗਾ, ਦੋ ਇੰਚ ਇਲਾਸਟਿਕ ਵਾਸਤੇ ਛੱਡਿਆ, ਦੋ ਇੰਚ ਆਪਾਂ ਐਕਸਟਰਾ ਛੱਡਿਆ। ਆਪਾਂ ਇਲਾਸਟਿਕ ਵਾਲੇ ਪੁਆਇੰਟ ਦੇ ਨਾਲ ਜੋੜ ਕੇ ਜੇਬ ਧਰਨੀ ਹੈ ਜੀ। ਜੇਬ ਵਾਲਾ ਕੱਪੜਾ ਆਪਾਂ ਜਿਹੜਾ ਆਪਣੇ ਇਲਾਸਟਿਕ ਵਾਲਾ ਦੋ ਇੰਚ ਛੱਡਿਆ ਹੋਇਆ ਉਹਦੇ ਨਾਲ ਜੋੜ ਕੇ ਧਰਨੀ ਹੈ। ਇਸੇ ਤਰ੍ਹਾਂ ਹੀ ਜਿਹੜਾ ਆਪਾਂ ਨੀਚੇ ਸਾਢੇ ਛੇ ਇੰਚ ਦਾ ਨਿਸ਼ਾਨ ਲਾਇਆ ਸੀ, ਉਸੇ ਤਰ੍ਹਾਂ ਹੀ ਜੀ ਆਪਾਂ ਜੇਬ ਤੇ ਲਾ ਲੈਣੇ ਆ। ਇਸ ਤਰ੍ਹਾਂ ਜੀ ਆਪਾਂ ਅੱਧਾ ਅੱਧਾ ਇੰਚ ਛੱਡ ਕੇ ਆ ਲਾਈਨ ਬਣਾਈ ਹੈਗੀ, ਇਹਦੇ ਉੱਪਰ ਉੱਪਰ ਆਪਾਂ ਸਿਲਾਈ ਲਗਾਉਣੀ ਹੈ ਇਸ ਤਰ੍ਹਾਂ। ਇੱਥੋਂ ਸੂਈ ਰੋਕ ਕੇ ਡਬਲ ਕਰ ਲਓ। ਡਬਲ ਕਰਨ ਤੋਂ ਬਾਅਦ ਹੁਣ ਆਪਾਂ ਜੀ ਇੱਦਾਂ ਹੀ ਅੱਧਾ ਅੱਧਾ ਇੰਚ ਇਸ ਤਰ੍ਹਾਂ ਸਿਲਾਈ ਸਿੱਧੀ ਲੈ ਆਉਣੀ ਆ। ਜਿੱਥੇ ਆਪਣਾ ਫੇਰ ਮੋੜ ਕੇ ਮਾਰਕ ਕੀਤਾ ਹੋਇਆ, ਨਿਸ਼ਾਨੀ ਲਾਈ ਹੋਈ ਆ, ਉੱਥੋਂ ਫੇਰ ਆਪਾਂ ਮੋੜ ਕੇ ਸਿਲਾਈ ਡਬਲ ਕਰਕੇ ਨਿਸ਼ਾਨ ਲਾਇਆ ਹੋਇਆ ਜਿੱਥੇ ਇੱਦਾਂ ਜੀ। ਹੁਣ ਆਪਾਂ ਧਾਗਾ ਕੱਟ ਕਰ ਲਿਆ। ਹੁਣ ਆਪਾਂ ਕੱਟ ਲਗਾਉਣੇ ਨੇ। ਕੱਟ ਆਪਾਂ ਵਿਚਲੀ ਪਾਸੇ ਨਹੀਂ ਲਾਉਣੇ ਹੈਗੇ, ਜਿੱਥੇ ਆਪਾਂ ਇੱਥੇ ਨਹੀਂ ਲਾਉਣੇ, ਇੱਥੇ ਲਾਉਣੇ ਆ, ਵਿਚਲੀ ਸਾਈਡ ਨਹੀਂ ਲਾਉਣੇ, ਬਾਹਰਲੇ ਪਾਸੇ ਆਪਾਂ ਦੋ ਕੱਟ ਲਗਾ ਲੈਣੇ ਆ ਇਸ ਤਰ੍ਹਾਂ। ਕੱਟ ਲਗਾਉਣ ਤੋਂ ਬਾਅਦ ਹੁਣ ਆਪਾਂ ਤੁਸੀਂ ਇਹ ਕੱਪੜੇ ਨੂੰ ਕਰ ਲਓ ਸਿੱਧਾ। ਸਿੱਧਾ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਪ੍ਰੈਸ ਕਰ ਲੈਣੀ ਆ। ਆ ਦੇਖੋ, ਇੱਦਾਂ ਸਿੱਧਾ ਕਰ ਲਏ, ਕੱਟ ਲਗਾਉਣ ਕਰਕੇ ਆਸਾਨੀ ਦੇ ਨਾਲ ਹੀ ਸਿੱਧਾ ਹੋ ਗਿਆ, ਬਹੁਤ ਹੀ ਸਫਾਈ ਦੇ ਨਾਲ। ਆਹ ਦੇਖੋ ਜੀ, ਇਸ ਤਰ੍ਹਾਂ ਆਹ ਵਾਲੀ ਸ਼ੇਪ 'ਚ ਹੋ ਗਿਆ ਰੈਡੀ। ਹੁਣ ਆਪਾਂ ਇਹਦੇ ਉੱਪਰ ਪ੍ਰੈਸ ਕਰ ਲੈਣੀ ਆ। ਪ੍ਰੈਸ ਕਰ ਲਈ। ਪ੍ਰੈਸ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਇੱਕ ਟੌਪ ਸਟਿਚ ਜ਼ਰੂਰ ਲਗਾਵਾਂਗੇ, ਉਹਦੇ ਨਾਲ ਜਿਹੜੀ ਫਿਨਿਸ਼ਿੰਗ ਆ ਗਈ ਉਹ ਬਹੁਤ ਵਧੀਆ ਆ ਜਾਂਦੀ ਆ। ਦੇਖੋ ਜੀ, ਇਸ ਤਰ੍ਹਾਂ ਆਪਾਂ ਉੱਪਰ ਇੱਕ ਟੌਪ ਸਟਿਚ ਲਗਾ ਲੈਣੀ ਆ। ਇਹ ਟੌਪ ਸਟਿਚ ਇਹ ਵਾਲੀ ਟੌਪ ਸਟਿਚ ਲਗਾਉਣ ਦੇ ਨਾਲ ਜੀ ਬਹੁਤ ਹੀ ਸਫਾਈ ਆ ਜਾਂਦੀ ਹੈ ਆਪਣੀ ਪਾਕਟ 'ਚ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਇਹ ਸਿਲਾਈ ਲਗਾ ਲੈਣੀ ਆ, ਬਿਲਕੁਲ ਨਾਲ ਨਾਲ ਲਗਾਉਣੀ ਹੈਗੀ। ਜਿਹੜਾ ਨੀਚੇ ਜੇਬ ਵਾਲਾ ਕੱਪੜਾ ਉਹ ਬਾਹਰਲੀ ਸਾਈਡ ਦਿਖਣਾ ਨਹੀਂ ਚਾਹੀਦਾ, ਉੱਪਰਲੀ ਸਾਈਡ। ਸਿਰਫ ਆਪਾਂ ਜਿਹੜਾ ਉੱਪਰਲਾ ਆਪਣਾ ਪਲਾਜ਼ੋ ਵਾਲਾ ਕੱਪੜਾ ਹੈਗਾ, ਸਿਰਫ ਇਹ ਕੱਪੜੇ ਦੇ ਉੱਪਰ ਜਦੋਂ ਆਪਾਂ ਸਿਲਾਈ ਲਗਾਉਣੀ ਆ ਤਾਂ ਨੀਚੇ ਜਿਹੜਾ ਪਾਕਟ ਵਾਲਾ ਹਿੱਸਾ ਉਹ ਬਾਹਰਲੀ ਸਾਈਡ ਨਹੀਂ ਨਿਕਲਿਆ ਹੋਣਾ ਚਾਹੀਦਾ। ਆ ਲਓ ਜੀ, ਆਪਣੀ ਸਿਲਾਈ ਲੱਗ ਗਈ। ਹੁਣ ਆਪਾਂ ਦੇਖੋ ਸਿਲਾਈ ਲੱਗ ਗਈ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਦੇਖੋ ਇੱਦਾਂ ਆਹ ਵਾਲੀ ਲੁੱਕ 'ਚ ਰੈਡੀ ਹੋ ਗਈ ਆਪਣੀ ਪਾਕਟ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਪਲਾਜ਼ੋ ਦਾ ਉਲਟਾ ਪਾਸਾ ਕਰ ਲੈਣਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜੇਬ 'ਤੇ ਸਿਲਾਈ ਕਿੱਦਾਂ ਲਗਾਉਣੀ ਹੈਗੀ। ਪਾਕਟ 'ਤੇ ਇੱਦਾਂ ਨਹੀਂ ਫੋਲਡ ਕਰਨਾ, ਇੱਦਾਂ ਉੱਪਰ ਨੂੰ ਨਹੀਂ ਫੋਲਡ ਕਰਨਾ, ਆਪਾਂ ਅੰਦਰ ਨੂੰ ਫੋਲਡ ਕਰਨਾ ਇਸ ਤਰ੍ਹਾਂ 'ਚ ਪਾਕਟ ਵਾਲੇ ਕੱਪੜੇ ਨੂੰ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਹ ਕੱਪੜੇ ਨੂੰ ਆਪਾਂ ਆਪਸ ਚੰਗੀ ਤਰ੍ਹਾਂ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਆਪਾਂ ਗੋਲ ਸ਼ੇਪ ਦੇ ਵਿੱਚ ਜਿਹੜੀ ਪਾਕਟ ਦੀ ਆਪਾਂ ਸਿਲਾਈ ਲਗਾਉਣੀ ਹੈਗੀ ਉਹ ਆਪਾਂ ਗੋਲ ਸ਼ੇਪ 'ਚ ਲਗਾਵਾਂਗੇ। ਪਾਕਟ ਜੀ ਬਹੁਤ ਹੀ ਆਸਾਨੀ ਦੇ ਨਾਲ ਲੱਗ ਜਾਂਦੀ ਆ, ਕੋਈ ਜ਼ਿਆਦਾ ਔਖੀ ਗੱਲ ਨਹੀਂ। ਜੇ ਤੁਸੀਂ ਦੋਵੇਂ ਪਾਸੇ ਲਗਾਉਣੀ ਆ ਫਿਰ ਗੱਲ ਅਲੱਗ ਆ, ਜੇ ਤੁਸੀਂ ਪਾਕਟ ਇੱਕ ਪਾਸੇ ਲਗਾਉਣੀ ਆ ਤਾਂ ਆਪਾਂ ਨੂੰ ਸੱਜੇ ਪਾਸੇ ਪਾਕਟ ਲੱਗਦੀ ਹੁੰਦੀ ਆ, ਤਾਂ ਆਪਾਂ ਪਲਾਜ਼ੋ ਦੇ ਸੱਜੇ ਪਾਸੇ ਪਾਕਟ ਲਗਾਈ ਹੈ ਜੀ। ਇਹ ਆਪਾਂ ਇੱਕ ਸਾਈਡ ਲਗਾਈ ਆ, ਆਪਾਂ ਰਾਈਟ ਸਾਈਡ ਰਾਈਟ ਸਾਈਡ ਇਹ ਵਾਲੀ ਪਾਕਟ ਲਗਾਈ ਹੈਗੀ। ਆ ਦੇਖੋ ਜੀ, ਇੱਦਾਂ ਚਾਕ ਦੇ ਨਾਲ ਆਪਾਂ ਗੋਲ ਸ਼ੇਪ ਰੈਡੀ ਕਰ ਲੈਣੀ ਆ। ਗੋਲ ਵੀ ਕਰ ਸਕਦੇ ਆ, ਥੋੜ੍ਹੀ ਜਿਹੀ ਤਿੱਖੀ ਵੀ ਕਰ ਸਕਦੇ ਆ, ਗੋਲ ਸ਼ੇਪ ਸਹੀ ਰਹਿੰਦੀ ਹੈ ਜੀ। ਇੱਦਾਂ ਗੋਲ ਸ਼ੇਪ 'ਚ ਆਪਾਂ ਸਿਲਾਈ ਲਗਾ ਲੈਣੀ ਹੈ। ਸਿਲਾਈ ਆਪਾਂ ਜ਼ਰੂਰ ਡਬਲ ਕਰਨੀ ਆ, ਕਿਉਂਕਿ ਫਿਰ ਆਪਣੀ ਨਾ ਤਾਂ ਸਿਲਾਈ ਉਧੜੇ ਅਤੇ ਨਾ ਹੀ ਆਪਣਾ ਕੱਪੜਾ ਨਿਕਲੇ, ਫਿਰ ਜਿਹੜੀ ਪਾਕਟ ਆ ਗਈ ਪਾਕਟ ਦੀ ਪੂਰੀ ਮਜ਼ਬੂਤੀ ਹੋ ਜਾਂਦੀ ਹੈ। ਇੱਕ ਇਸ ਤਰ੍ਹਾਂ ਜੀ ਆਪਾਂ ਕੱਪੜੇ ਦੀ ਐਕਸਟਰਾ ਦੀ ਕਰ ਦੇਣੀ ਹੈਗੀ ਕਟਿੰਗ। ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਛੋਟੇ ਛੋਟੇ ਕੱਟ ਲਗਾ ਲੈਣੇ ਆ। ਇਸ ਤਰ੍ਹਾਂ ਕੱਟ ਲਗਾ ਲੈਣੇ ਆ। ਕੱਟ ਲਗਾਉਣ ਤੋਂ ਬਾਅਦ ਆਪਾਂ ਧਾਗੇ ਦੀ ਕਟਿੰਗ ਕਰਤੀ। ਦੇਖੋ ਹੁਣ ਆਪਾਂ ਤੁਹਾਨੂੰ ਜੇਬ ਸਿੱਧੀ ਕਰਕੇ ਦਿਖਾਉਣੇ ਆਗੇ। ਆਹ ਹੋ ਗਈ ਦੇਖੋ ਆਪਣੀ ਜੇਬ। ਇਸ ਤਰ੍ਹਾਂ ਵਿੱਚ ਹੱਥ ਪਾ ਕੇ ਆਪਾਂ ਸਿੱਧੀ ਕਰ ਲੈਣੀ ਆ।
ਆ ਦੇਖੋ ਜੀ, ਆਪਣੀ ਪਾਕਟ ਦੀ ਕਿੰਨੀ ਸੋਹਣੀ ਸ਼ੇਪ ਰੈਡੀ ਹੋਈ ਹੈਗੀ। ਸਿੱਧੀ ਕਰਨ ਤੋਂ ਬਾਅਦ ਚਾਹੇ ਤਾਂ ਤੁਸੀਂ ਇਸ ਤਰ੍ਹਾਂ ਹੀ ਦੂਸਰਾ ਪੱਲੇ ਦੀ ਜੜਾਈ ਕਰ ਲਓ, ਨਾਲ ਸਿਲਾਈ ਮਾਰ ਲਓ, ਪਰ ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ ਵੀ ਕਈ ਵਾਰੀ ਜੇਬ ਦਾ ਕੱਪੜਾ ਬਾਹਰ ਨਾ ਰਹਿ ਜਾਵੇ, ਆਪਾਂ ਇਹਦੇ ਉੱਪਰ ਸਿਲਾਈ ਲਗਾ ਲੈਣੀ ਆ ਫਰੰਟ ਵਾਲੇ ਪੱਲੇ ਦੇ ਨਾਲ ਹੀ ਜੋੜ ਕੇ, ਕਿਉਂਕਿ ਜਿਹੜੀ ਜੇਬ ਆ ਉਹ ਫਰੰਟ ਵਾਲੇ ਪੱਲੇ ਦੇ ਨਾਲ ਮੂਹਰਲੇ ਪਾਸੇ ਹੀ ਰਹਿਣੀ ਚਾਹੀਦੀ ਹੈ। ਐਦਾਂ ਆਪਾਂ ਸਿਲਾਈ ਲਗਾ ਲੈਣੀ ਆ। ਜਦੋਂ ਆਪਾਂ ਸਿਲਾਈ ਲਗਾਉਣੀ ਆ ਤਾਂ ਜਿਹੜੀ ਆਪਣੀ ਜੇਬ ਦਾ ਉੱਪਰ ਤਿਆਰ ਹੋਈ ਹੋਈ ਆ, ਇਹਦੇ ਉੱਪਰ ਨਹੀਂ ਸਿਲਾਈ ਲਗਾਉਣੀ, ਆਪਾਂ ਸਿਲਾਈ ਬਸ ਆਹ ਕੱਪੜੇ ਦੇ ਉੱਪਰ ਉੱਪਰ ਲਗਾਉਣੀ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾਉਣੀ ਆ ਉੱਪਰ ਉੱਪਰ। ਦੇਖੋ ਆਪਾਂ ਪਾਕਟ ਵਾਲਾ ਹਿੱਸਾ ਛੱਡਤਾ, ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲਈ। ਆ ਦੇਖੋ ਜੀ, ਆਪਣੀ ਜੇਬ ਬਣ ਕੇ ਰੈਡੀ ਹੋ ਚੁੱਕੀ ਹੈਗੀ। ਹੁਣ ਆਪਾਂ ਦੋਵੇਂ ਪੱਲਿਆਂ ਦੀ ਜੜਾਈ ਕਰਾਂਗੇ। ਆ ਦੇਖੋ ਜੇਬ ਆਪਣੀ ਬਣ ਗਈ ਹੈ, ਫਰੰਟ ਵਾਲੇ ਪਾਸੇ ਹੀ ਰਹਿਣੀ ਚਾਹੀਦੀ ਹੈ, ਤਾਂ ਕਰ ਜਦੋਂ ਆਪਾਂ ਦੋਵੇਂ ਪੱਲੇ ਜੜਨੇ ਆ ਇਹ ਚੀਜ਼ ਦਾ ਆਪਾਂ ਧਿਆਨ ਰੱਖਣਾ ਗਾ। ਹੁਣ ਆਪਾਂ ਜਿਹੜਾ ਪਿਛਲਾ ਪੱਲਾ ਤੇ ਅੱਗੇ ਵਾਲਾ ਪੱਲਾ, ਹੁਣ ਆਪਾਂ ਇਹਨਾਂ ਦੋਵਾਂ ਨੂੰ ਆਪਸ 'ਚ ਇਸ ਤਰ੍ਹਾਂ ਜੋੜ ਲੈਣਾ। ਆ ਲਓ ਜੀ, ਆਪਾਂ ਇਸ ਤਰ੍ਹਾਂ ਹੁਣ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਟਾਈਮ ਵੀ ਆਪਾਂ ਇਹ ਧਿਆਨ ਰੱਖਣਾ ਗਾ ਵੀ ਜਿਹੜੇ ਆਪਾਂ ਤੋਂ ਸਿਲਾਈ ਲਗਾਉਣ ਟਾਈਮ ਜੇਬ ਬੰਦ ਨਾ ਹੋ ਜਾਵੇ, ਵੀ ਆਪਾਂ ਸਿਲਾਈ ਜੇਬ ਦੇ ਉੱਪਰ ਨਾ ਲਗਾ ਲਈਏ। ਜੇਬ ਫਰੰਟ ਵਾਲੇ ਪਾਸੇ ਹੀ ਰਹਿਣੀ ਚਾਹੀਦੀ ਆ, ਫਰੰਟ ਵਾਲੇ ਪੱਲਿਆਂ ਦੇ ਨਾਲ ਐਦਾਂ ਸਿਲਾਈ ਨਹੀਂ ਲਗਾਉਣੀ, ਇਹਨੂੰ ਐਦਾਂ ਦੂਰ ਰੱਖ ਕੇ ਸਿਲਾਈ ਲਗਾਉਣੀ ਆ। ਆਹ ਵਾਲੀ ਜਗ੍ਹਾ ਤੋਂ ਜੀ ਬਹੁਤ ਹੀ ਹੌਲੀ ਹੌਲੀ ਸਿਲਾਈ ਲਾਉਣੀ ਆ, ਜ਼ਿਆਦਾ ਕਾਹਲੀ ਨਹੀਂ ਕਰਨੀ ਹੈਗੀ। ਪਲਾਜ਼ੋ ਦੀ ਸਟਿਚਿੰਗ ਵੀ ਬਹੁਤ ਸੌਖੀ ਹੈ ਜੀ ਅਤੇ ਪੋਕਿਟ ਵੀ ਬਹੁਤ ਸੌਖੀ ਲੱਗ ਜਾਂਦੀ ਹੈ। ਜੇ ਪਲਾਜ਼ੋ ਦੀ ਕਟਿੰਗ ਸੌਖੀ ਮਤਲਬ ਕਿ ਠੀਕ ਹੋਈ ਹੁੰਦੀ ਆ ਤਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਣਾ ਪਲਾਜ਼ੋ ਰੈਡੀ ਹੋ ਜਾਂਦਾ। ਦੇਖੋ ਜੀ, ਆਪਣੀ ਜੇਬ ਰੈਡੀ ਹੋ ਗਈ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਹੈਗੀ। ਆ ਲਓ ਜੀ, ਦੋਵੇਂ ਪਾਸੇ ਸਿਲਾਈ ਲਗਾ ਲਈ। ਹੁਣ ਆਪਾਂ ਤਾਂ ਆਹ ਵਾਲੀ ਸਿਲਾਈ ਲਗਾਉਣੀ ਆ। ਦੇਖੋ ਆਹ ਵਿਚਲੀ ਸਿਲਾਈ ਲਾਉਣੀ ਆ, ਸੈਂਟਰ ਵਾਲੀ ਸਿਲਾਈ ਕਹਿ ਲਓ, ਚਾਹੇ ਆਪਾਂ ਫਿਟਿੰਗ ਵਾਲੀ ਸਿਲਾਈ ਕਹਿ ਲਓ, ਇਹ ਵਾਲੀ ਸਿਲਾਈ ਲਗਾਉਣੀ ਆ ਆਪਾਂ। ਹੁਣ ਤੁਹਾਨੂੰ ਹੁਣ ਮੇਨ ਗੱਲ ਇਹ ਦੱਸਾਂਗੇ ਵੀ ਆਪਾਂ ਇਹ ਸਿਲਾਈ ਲਗਾਉਣੀ ਕਿੱਦਾਂ ਗੀ। ਦੇਖੋ ਇੱਦਾਂ ਸਿਲਾਈ ਲਗਾ ਲੈਣੀ ਆ। ਜ਼ਿਆਦਾਤਰ ਕੀ ਹੁੰਦਾ, ਆਪਾਂ ਜਦੋਂ ਪਲਾਜ਼ੋ ਦੀ ਸਟਿਚਿੰਗ ਕਰਦੇ ਹਾਂ, ਆਪਾਂ ਇਹ ਵਾਲੀ ਸਿਲਾਈ ਦੇ ਨਾਲ ਪਲਾਜ਼ੋ ਨੂੰ ਬੰਦ ਕਰਦੇ ਹਾਂ। ਆਪਾਂ ਇਹ ਵਾਲੀ ਸਿਲਾਈ ਦੇ ਨਾਲ ਪਲਾਜ਼ੋ ਨੂੰ ਬੰਦ ਨਹੀਂ ਕਰਨਾ ਹੈਗਾ।
ਆ ਲਓ ਜੀ, ਦੇਖੋ, ਜਿਹੜਾ ਆਪਾਂ ਆਸਣ ਵਾਲੀ ਸਿਲਾਈ 'ਚ ਓਪਨ ਹਿੱਸਾ ਛੱਡਿਆ ਸੀ, ਉਹ ਆਪਾਂ ਉੱਦਾਂ ਹੀ ਓਪਨ ਰੱਖਣਾ ਗਾ। ਇੱਦਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਆ। ਆ ਲਓ ਜੀ, ਦੋਵੇਂ ਪਾਸੇ ਆਪਣੀ ਸਿਲਾਈ ਲੱਗ ਗਈ, ਆਪਣਾ ਪਲਾਜ਼ੋ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਆਪਾਂ ਪਲਾਜ਼ੋ ਨੂੰ ਬੰਦ ਕਿੱਦਾਂ ਕਰਨਾ ਗਾ। ਹੁਣ ਆਪਾਂ ਹੁਣ ਆਪਾਂ ਜੀ ਆਸਣ ਵਾਲੀ ਸਿਲਾਈ ਦੁਬਾਰਾ ਲਾਵਾਂਗੇ। ਆਸਣ ਵਾਲੀ ਸਿਲਾਈ ਦੇ ਨਾਲ ਆਪਾਂ ਪਲਾਜ਼ੋ ਨੂੰ ਬੰਦ ਕਰਾਂਗੇ। ਜਦੋਂ ਆਪਾਂ ਆਸਣ ਵਾਲੀ ਸਿਲਾਈ ਦੇ ਨਾਲ ਪਲਾਜ਼ੋ ਨੂੰ ਬੰਦ ਕਰਦੇ ਆਂਗੇ ਤਾਂ ਕਦੇ ਵੀ ਆਪਣੇ ਪੌਂਚਿਆਂ ਤੋਂ ਖਿੱਚ ਨਹੀਂ ਪੈਂਦੀ ਹੈਗੀ, ਅਤੇ ਜਿਹੜੀ ਆਪਾਂ ਕਾਟ ਪਾਉਣੇ ਹੁੰਦੇ ਆ ਤਿੰਨ ਇੰਚ ਦੀ, ਇਹ ਬਿਲਕੁਲ ਉਸ ਜਿੱਦਾਂ ਆਪਾਂ ਕਟਿੰਗ ਕਰਨ ਟਾਈਮ ਹੁੰਦੀ ਆ, ਇਹ ਬਣ ਕੇ ਸਿਲਾਈ 'ਚ ਵੀ ਉੱਦਾਂ ਹੀ ਤਿਆਰ ਹੁੰਦੀ ਹੈਗੀ। ਜਦੋਂ ਆਪਾਂ ਨੀਚੇ ਤੋਂ ਨੀਚੇ ਵਾਲੀ ਸਿਲਾਈ ਦੇ ਨਾਲ ਬੰਦ ਕਰਦੇ ਆ ਨਾ, ਫਿਰ ਜਿਹੜੀ ਆਪਣੀ ਇਹ ਕਾਟ ਪਈ ਹੁੰਦੀ ਹੈਗੀ, ਇਹਦੀ ਬਣਾਵਟ 'ਚ ਵੀ ਫਰਕ ਪੈ ਜਾਂਦਾ। ਇੱਥੋਂ ਜੀ ਸਿਲਾਈ ਆਪਾਂ ਨੂੰ ਡਬਲ ਕਰ ਲੈਣੀ ਚਾਹੀਦੀ ਹੈਗੀ। ਆ ਲਓ ਜੀ, ਹੁਣ ਆਪਾਂ ਮੂਰੀਆਂ ਬਣਾਵਾਂਗੇ। ਮੂਰੀਆਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਬਣਦੀਆਂ ਨੇ। ਇੱਦਾਂ ਫੋਲਡ ਕਰਕੇ ਆਪਾਂ ਮੂਰੀਆਂ ਬਣਾ ਲੈਣੀਆਂ ਨੇ। ਅਤੇ ਆਹ ਹੁਣ ਜਿਹੜੀ ਆਪਣੀ ਆਸਣ ਵਾਲੀ ਸਿਲਾਈ ਹੈ, ਇਹਦੇ ਉੱਪਰ ਆਪਾਂ ਇੱਕ ਟੌਪ ਸਟਿਚ ਲਗਾ ਲਈ। ਟੌਪ ਸਟਿਚ ਲਗਾਉਣ ਤੋਂ ਬਾਅਦ ਆਪਾਂ ਮੂਰੀਆਂ ਬਣਾ ਕੇ ਆਪਾਂ ਤੁਹਾਨੂੰ ਇਲਾਸਟਿਕ ਪਾਉਣੀ ਦੱਸਾਂਗੇ। ਕਿ ਮੇਰੀ ਭੈਣ ਦਾ ਮੈਸੇਜ ਵੀ ਆਇਆ ਸੀ ਵੀ ਦੀਦੀ ਮੇਰੇ ਤੋਂ ਇਲਾਸਟਿਕ ਸਹੀ ਨਹੀਂ ਪੈਂਦੀ, ਇਲਾਸਟਿਕ ਪਾਉਣੀ ਦੱਸੋ। ਅੱਜ ਆਪਾਂ ਤੁਹਾਨੂੰ ਇਲਾਸਟਿਕ ਪਾਉਣੀ ਵੀ ਦੱਸਾਂਗੇ ਵੀ ਕਿੱਦਾਂ ਪਾਉਣੀ ਆ। ਆ ਲਓ ਜੀ, ਆਪਣੀ ਟੌਪ ਸਟਿਚ ਲੱਗ ਗਈ ਆਸਣ ਵਾਲੀ ਸਿਲਾਈ ਦੇ ਉੱਪਰ। ਆ ਲਓ ਜੀ, ਆ ਗਈ ਆਪਣੀ ਜੀ ਉੱਪਰਲਾ ਹਿੱਸਾ, ਆਪਾਂ ਪੌਂਚੇ ਬਣਾ ਲਏ। ਪੌਂਚਿਆਂ ਦੀ ਵੀਡੀਓ ਆਪਾਂ ਤੁਹਾਡੇ ਨਾਲ ਨਹੀਂ ਸ਼ੇਅਰ ਕੀਤੀ ਹੈਗੀ ਕਿਉਂਕਿ ਉਹ ਸਿਰਫ ਫੋਲਡ ਕਰਕੇ ਸਿਲਾਈ ਲਗਾਉਣੀ ਸੀ। ਆਹ ਦੇਖੋ, ਜਿਹੜਾ ਹਿੱਸਾ ਵੱਧ ਕੱਟਿਆ ਹੁੰਦਾ ਪਿਛਲਾ, ਇਹ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਜਦੋਂ ਆਪਾਂ ਇਲਾਸਟਿਕ ਪਾਉਣੇ ਆ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਦੇਖੋ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇੱਦਾਂ ਆਪਾਂ ਅੱਧਾ ਅੱਧਾ ਇੰਚ ਕੱਪੜਾ ਫੋਲਡ ਕਰਕੇ ਸਭ ਤੋਂ ਪਹਿਲਾਂ ਸਿਲਾਈ ਲਗਾ ਲੈਣੀ ਆ। ਇਲਾਸਟਿਕ ਪਾਉਣ ਖਾਤਰ ਕਿਸੇ ਵੀ ਚੀਜ਼ 'ਚ ਇਲਾਸਟਿਕ ਪਾਉਣੀ ਆ ਤੁਸੀਂ, ਚਾਹੇ ਤਾਂ ਸਟ੍ਰੇਟ ਸਲਵਾਰ 'ਚ ਜਾਂ ਪਲਾਜ਼ੋ 'ਚ, ਚਾਹੇ ਅਫਗਾਨੀ ਸਲਵਾਰ 'ਚ, ਜਦੋਂ ਇਲਾਸਟਿਕ ਪਾਉਣੀ ਆ ਸਭ ਤੋਂ ਪਹਿਲਾਂ ਅੱਧਾ ਅੱਧਾ ਇੰਚ ਕੱਪੜਾ ਫੋਲਡ ਕਰਕੇ ਉਹਦੇ ਉੱਪਰ ਆਪਾਂ ਇੱਦਾਂ ਸਿਲਾਈ ਲਗਾ ਲੈਣੀ ਆ। ਇਸ ਤਰ੍ਹਾਂ ਜੀ ਸਿਲਾਈ ਲਗਾਉਣ ਤੋਂ ਬਾਅਦ ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲੈਣੀ ਆ। ਆ ਲਓ ਜੀ, ਆਪਣੀ ਸਿਲਾਈ ਲੱਗ ਗਈ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਇਲਾਸਟਿਕ ਕਿੱਦਾਂ ਪਾਉਣੀ ਹੈਗੀ। ਆ ਲਓ ਜੀ, ਸਾਰੇ ਆਪਣੀ ਸਿਲਾਈ ਲੱਗ ਗਈ। ਇੱਦਾਂ ਆਪਾਂ ਇਲਾਸਟਿਕ ਪਾਉਣ ਤੋਂ ਪਹਿਲਾਂ ਇੱਦਾਂ ਸਿਲਾਈ ਜ਼ਰੂਰ ਲਗਾਉਣੀ ਆ। ਆਹ ਦੇਖੋ ਜੀ, ਇਹ ਹੈਗੀ ਆਪਣੀ ਇਲਾਸਟਿਕ।
ਆ ਲਓ ਜੀ, ਆਪਾਂ ਅੱਧੀ ਮਤਲਬ ਕਿ ਜਿੰਨਾ ਆਪਣੀ ਹਿੱਪ ਹੁੰਦੀ ਆ ਉਹਦੀ ਹਾਫ ਦੀ ਇਲਾਸਟਿਕ ਨਹੀਂ ਲਈ ਹੈਗੀ, ਆਪਾਂ ਉਸ ਤੋਂ ਅੱਧ ਤੋਂ ਜ਼ਿਆਦਾ ਲਈ ਆ ਇਲਾਸਟਿਕ, ਕਿਉਂਕਿ ਕਈ ਵਾਰ ਆਪਾਂ ਜੇ ਅੱਧ ਦੀ ਇਲਾਸਟਿਕ ਲੈ ਲੈਂਦੇ ਹਾਂ, ਵੀ ਜਿੰਨੀ ਆਪਣੀ ਹਿੱਪ ਕਮਰ ਰੈਡੀ ਹੁੰਦੀ ਹੈ ਉਹਦੀ ਹਾਫ ਲੈਂਦੇ ਹਾਂ, ਤਾਂ ਇਲਾਸਟਿਕ ਹਮੇਸ਼ਾ ਟਾਈਟ ਹੋ ਜਾਂਦੀ ਹੈਗੀ। ਇਲਾਸਟਿਕ ਆਪਾਂ ਨੂੰ ਹਾਫ ਤੋਂ ਜ਼ਿਆਦਾ ਲੈਣੀ ਚਾਹੀਦੀ ਹੈਗੀ। ਹੁਣ ਦੇਖੋ ਜੀ, ਜਿਹੜੀ ਆਪਾਂ ਸਿਲਾਈ ਲਗਾਉਣੀ ਹੈਗੀ, ਇਹ ਆਪਾਂ ਇਲਾਸਟਿਕ ਦੇ ਉੱਪਰ ਨਹੀਂ ਲਾਉਣੀ ਹੈਗੀ, ਇਹ ਆਪਾਂ ਸਿਰਫ ਕੱਪੜੇ ਤੇ ਲਾਉਣੀ ਆ। ਥੋੜ੍ਹਾ ਥੋੜ੍ਹਾ ਕੱਪੜਾ ਦੇਖੋ ਆਪਾਂ ਇਲਾਸਟਿਕ ਨਾਲੋਂ ਜ਼ਿਆਦਾ ਰੱਖਿਆ। ਇਸ ਤਰ੍ਹਾਂ ਜੀ ਆਪਾਂ ਇਕੱਲੇ ਹੀ ਇਲਾਸਟਿਕ ਪਾ ਸਕਦੇ ਹਾਂ, ਕਿਸੇ ਨੂੰ ਪਿੱਛੋਂ ਖਿੱਚਣ ਦੀ ਜ਼ਰੂਰਤ ਨਹੀਂ ਕੱਪੜੇ ਨੂੰ, ਇਲਾਸਟਿਕ ਵਾਲੇ ਨੂੰ। ਇੱਦਾਂ ਜੀ ਆਪਾਂ ਕੱਪੜੇ ਦੇ ਉੱਪਰ ਸਿਲਾਈ ਲਗਾ ਲੈਣੀ ਆ, ਹੌਲੀ ਹੌਲੀ ਸਿਲਾਈ ਲਗਾਈ ਜਾਣੀ ਆ। ਇਸ ਤਰ੍ਹਾਂ ਜੀ ਸਿਲਾਈ ਹੌਲੀ ਹੌਲੀ ਲਗਾ ਲੈਣੀ ਆ। ਜੇ ਤੁਹਾਨੂੰ ਫਿਰ ਵੀ ਨਹੀਂ ਪਤਾ ਲੱਗਦਾ ਵੀ ਆਪਾਂ ਕਿੰਨੀ ਇਲਾਸਟਿਕ ਲੈਣੀ ਆ, ਤਾਂ ਤੁਸੀਂ ਆਪਣੀ ਕਮਰ ਦੇ ਉੱਪਰ ਦੀ ਇਲਾਸਟਿਕ ਘੁਮਾ ਕੇ ਦੇਖ ਲਓ, ਜਿੰਨੀ ਕੁ ਤੁਹਾਨੂੰ ਟਾਈਟ ਕੰਫਰਟੇਬਲ ਆ ਉਨੀ ਕੁ ਕਟਿੰਗ ਕਰ ਲਓ। ਇਸ ਤਰ੍ਹਾਂ ਜੀ ਹੁਣ ਆਪਾਂ ਇਲਾਸਟਿਕ ਨੂੰ ਖਿੱਚੀ ਜਾਣਾ, ਕਿਉਂਕਿ ਆਪਾਂ ਸਿਲਾਈ ਨਹੀਂ ਲਾਉਂਦੇ ਇਲਾਸਟਿਕ ਤੇ, ਤਾਂ ਕਰਕੇ ਇਲਾਸਟਿਕ ਆਰਾਮ ਦੇ ਨਾਲ ਪਿੱਛੇ ਨੂੰ ਖਿੱਚੀ ਜਾਊ ਤੇ ਅੱਗੇ ਤੋਂ ਆਰਾਮ ਦੇ ਨਾਲ ਆਪਣਾ ਕੱਪੜੇ 'ਚ ਸਿਲਾਈ ਲੱਗ ਜੂਗੀ। ਆ ਜੇਬ ਜੀ ਇਲਾਸਟਿਕ ਦੇ ਵਿੱਚ ਜ਼ਰੂਰ ਲੈਣੀ ਹੈਗੀ, ਸਿਲਾਈ ਦੇ ਵਿੱਚ ਜ਼ਰੂਰ ਜੇਬ ਵਿੱਚ ਲੈਣੀ ਹੈਗੀ, ਫਰੰਟ ਵਾਲੇ ਪਾਸੇ ਲੈਣੀ ਆ, ਮੂਹਰਲੇ ਪਾਸੇ। ਹੁਣ ਆਹ ਦੇਖੋ ਜੀ, ਇੱਦਾਂ ਆਪਾਂ ਖਿੱਚੀ ਜਾਣਾ ਕੱਪੜਾ, ਇਲਾਸਟਿਕ ਨੂੰ ਖਿੱਚ ਲੈਣਾ, ਕੱਪੜੇ ਨੂੰ ਪਿੱਛੇ ਕਰੀ ਜਾਣਾ। ਦੇਖੋ ਇੱਦਾਂ ਵਲ ਪਈ ਜਾਣਗੇ। ਜਿਉਂ-ਜਿਉਂ ਆਪਾਂ ਸਿਲਾਈ ਲਾਈ ਜਾਵਾਂਗੇ, ਇਲਾਸਟਿਕ ਖਿੱਚੀ ਜਾਵਾਂਗੇ, ਆਪਣੇ ਕੱਪੜੇ 'ਚ ਪਿੱਛੇ ਇਲਾਸਟਿਕ ਵਾਲੇ 'ਚ ਆਪਣੇ ਆਪ ਵਲ ਪੈ ਜਾਣਗੇ। ਆਪਾਂ ਸੂਈ ਬਿਲਕੁਲ ਵੀ ਇਲਾਸਟਿਕ ਦੇ ਉੱਪਰ ਨਹੀਂ ਲੈ ਕੇ ਜਾਣੀ, ਸਾਰੀ ਸਿਲਾਈ ਆਪਾਂ ਕੱਪੜੇ ਦੇ ਉੱਪਰ ਬਿਨਾਂ ਇਲਾਸਟਿਕ ਤੋਂ ਲਗਾਉਣੀ ਹੈਗੀ। ਆਹ ਦੇਖੋ ਜੀ, ਇਸ ਤਰ੍ਹਾਂ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਪਿੱਛੇ ਖਿੱਚੀ ਜਾਣਾ ਗਾ, ਆਪਣੇ ਆਪ ਵਲ ਪੈ ਜਾਣਗੇ। ਇਸ ਤਰ੍ਹਾਂ ਜੀ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਆਸਾਨੀ ਦੇ ਨਾਲ ਤੇ ਆਪਾਂ ਇਕੱਲੇ ਇਲਾਸਟਿਕ ਪਾ ਸਕਦੇ ਆਂਗੇ। ਕਈ ਵਾਰੀ ਕੀ ਹੁੰਦਾ, ਜਦੋਂ ਇਲਾਸਟਿਕ ਪਾਉਂਦੇ ਆ ਪਿੱਛੇ ਤੋਂ ਖਿੱਚਣ ਦੀ ਜ਼ਰੂਰਤ ਪੈਂਦੀ ਆ। ਇਸ ਤਰੀਕੇ 'ਚ ਜਦੋਂ ਆਪਾਂ ਇਲਾਸਟਿਕ ਪਾਉਣੇ ਆ ਤਾਂ ਆਪਾਂ ਨੂੰ ਪਿੱਛੇ ਤੋਂ ਖਿੱਚਣ ਦੀ ਬਿਲਕੁਲ ਜ਼ਰੂਰਤ ਨਹੀਂ ਪੈਂਦੀ, ਆਪਾਂ ਇਕੱਲੇ ਹੀ ਇਲਾਸਟਿਕ ਪਾ ਸਕਦੇ ਹਾਂ। ਆਹ ਲਓ ਜੀ, ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲੈਣੀ ਆ। ਆਹ ਲਓ ਜੀ, ਦੇਖੋ ਆਪਣੀ ਸਾਰੀ ਇਲਾਸਟਿਕ ਪੈ ਚੁੱਕੀ ਹੈਗੀ। ਜੇ ਆਪਣਾ ਮਤਲਬ ਕਿ ਇਲਾਸਟਿਕ ਘਟਦੀ ਹੁੰਦੀ ਆ ਕੱਪੜਾ, ਤਾਂ ਉਹ ਪਿੱਛੇ ਨੂੰ ਆਪਾਂ ਕੱਪੜੇ 'ਚ ਇਲਾਸਟਿਕ ਨੂੰ ਫਰੰਟ 'ਚੋਂ ਖਿੱਚੀ ਜਾਣਾ ਤੇ ਜਿਹੜੇ ਪਿੱਛੇ ਵਲ ਆਪਣੇ ਆਪ 'ਚ ਪਈ ਜਾਣਗੇ।
ਆ ਲਓ ਜੀ, ਆਪਣੀ ਸਾਰੀ ਇਲਾਸਟਿਕ ਪੈ ਗਈ, ਸਿਲਾਈ ਲੱਗ ਚੁੱਕੀ ਆ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਧਾਗੇ ਦੀ ਕਰ ਲੈਣੀ ਆ ਕਟਿੰਗ। ਸਿਲਾਈ ਥੋੜ੍ਹੀ ਜਿਹੀ ਅੱਗੇ ਲੈ ਜਾਓ, ਮਤਲਬ ਕਿ ਤਿੰਨ ਚਾਰ ਇੰਚ ਸਿਲਾਈ ਜਿੱਥੇ ਮਾਰੀ ਹੋਈ ਆ ਆਪਾਂ ਉੱਥੇ ਤੱਕ ਡਬਲ ਕਰ ਲਓ। ਹੁਣ ਆਪਾਂ ਧਾਗੇ ਦੀ ਕਰ ਲੈਣੀ ਆ ਕਟਿੰਗ। ਧਾਗੇ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਇਲਾਸਟਿਕ ਨੂੰ ਇੱਦਾਂ ਚੰਗੀ ਤਰ੍ਹਾਂ ਖਿੱਚ ਕੇ ਜਿਹੜੇ ਵਲ ਨੇ ਸਾਰੇ ਮਤਲਬ ਕਿ ਇੱਕਸਾਰ ਕਰ ਲੈਣੇ ਆ, ਕਿਤੋਂ ਵੱਧ ਘੱਟ ਨਹੀਂ ਰਹਿਣੇ ਚਾਹੀਦੇ। ਆ ਦੇਖੋ ਜੀ, ਸਾਰੇ ਇੱਕਸਾਰ ਹੋ ਗਏ। ਆਪਣੀ ਇਲਾਸਟਿਕ ਤੇ ਜਦੋਂ ਸਿਲਾਈ ਨਹੀਂ ਲੱਗੀ ਹੁੰਦੀ ਤਾਂ ਆਰਾਮ ਦੇ ਨਾਲ ਆਪਾਂ ਇਲਾਸਟਿਕ ਨੂੰ ਖਿੱਚ ਕੇ ਇੱਧਰ ਉੱਧਰ ਕਰ ਸਕਦੇ ਹਾਂ। ਆ ਦੇਖੋ ਜੀ, ਸਾਰੇ ਵਾਲ ਆਪਣੇ ਇੱਕਸਾਰ ਹੋ ਗਏ। ਜਦੋਂ ਆਪਣੇ ਸਾਰੇ ਵਾਲ ਇੱਕਸਾਰ ਹੋ ਗਏ ਵਲ, ਫਿਰ ਆਪਾਂ ਇਹਦੇ ਉੱਪਰ ਇੱਕ ਹੋਰ ਸਿਲਾਈ ਲਗਾਉਣੀ ਹੈਗੀ। ਇਹ ਵਾਲੀ ਸਿਲਾਈ ਆਪਾਂ ਇਲਾਸਟਿਕ ਦੇ ਉੱਪਰ ਲਾਵਾਂਗੇ। ਆਪਾਂ ਇੱਕ ਹੱਥ ਦੇ ਨਾਲ ਇੱਦਾਂ, ਇੱਕ ਹੱਥ ਦੇ ਨਾਲ ਫਰੰਟ ਤੋਂ, ਇੱਕ ਹੱਥ ਦੇ ਨਾਲ ਅੱਗੇ ਤੋਂ, ਇੱਕ ਹੱਥ ਦੇ ਨਾਲ ਪਿੱਛੇ ਤੋਂ ਖਿੱਚ ਲੈਣਾ। ਇੱਦਾਂ ਖਿੱਚ ਕੇ ਆਪਾਂ ਸਿਲਾਈ ਲਗਾ ਲੈਣੀ ਆ। ਆਹ ਦੇਖੋ ਜੀ, ਇੱਕ ਹੱਥ ਨਾਲ ਆਪਾਂ ਅੱਗਿਓਂ ਇੱਦਾਂ ਤੇ ਇੱਕ ਹੱਥ ਦੇ ਨਾਲ ਆਪਾਂ ਪਿੱਛਿਓਂ ਖਿੱਚ ਕੇ ਆਪਾਂ ਇਹਦੇ ਉੱਪਰ ਸਿਲਾਈ ਲਗਾ ਲੈਣੀ ਆ। ਇੱਦਾਂ ਜੀ ਅੱਗਿਓਂ ਵੀ ਆਪਾਂ ਆਪਣੇ ਹੱਥ ਨਾਲ ਹੀ ਖਿੱਚਣਾ ਤੇ ਪਿੱਛੋਂ ਵੀ ਆਪਾਂ ਆਪਣੇ ਹੱਥ ਨਾਲ ਹੀ ਖਿੱਚਣਾ। ਇਸ ਤਰ੍ਹਾਂ ਜੀ ਆਪਾਂ ਇੱਕ ਸਿਲਾਈ ਉੱਪਰ ਲਗਾ ਲੈਣੀ ਆ। ਇਸ ਤਰ੍ਹਾਂ ਜੀ ਬਹੁਤ ਹੀ ਸੌਖੇ ਤੇ ਤਰੀਕੇ ਦੇ ਨਾਲ ਤੇ ਬਹੁਤ ਹੀ ਸਹੀ ਤਰੀਕੇ 'ਚ ਦੇਖੋ ਇਲਾਸਟਿਕ ਪੈ ਜਾਂਦੀ ਆ। ਸਾਰੇ ਵਾਲ ਇੱਕਸਾਰ ਪਏ ਨੇ, ਕਿਤੇ ਵੀ ਐ ਨਹੀਂ ਹੈਗਾ ਵੀ ਵਲ ਵੱਧ ਘੱਟ ਪੈ ਗਏ ਜਾਂ ਕੱਪੜੇ ਦਾ ਬੁਲਬੁਲਾ ਜਿਹਾ ਬਣ ਗਿਆ, ਬਿਲਕੁਲ ਨਹੀਂ, ਬਿਲਕੁਲ ਹੀ ਬਹੁਤ ਹੀ ਸੌਖੇ ਤੇ ਆਸਾਨੀ ਨਾਲ ਵਲ ਪੈ ਜਾਂਦੇ ਨੇ। ਹਰ ਇੱਕ ਇਸ ਤਰ੍ਹਾਂ ਜੀ ਇਲਾਸਟਿਕ ਪਾ ਸਕਦਾ ਗਾ। ਚਾਹੇ ਤੁਸੀਂ ਇੱਕ ਸਿਲਾਈ ਲਗਾ ਲਓ, ਚਾਹੇ ਤੁਸੀਂ ਇੱਕ ਸਿਲਾਈ ਹੋਰ ਉੱਪਰ ਲਗਾ ਲਓ। ਆ ਲਓ ਜੀ, ਆਪਣੀ ਇਲਾਸਟਿਕ ਪੈ ਚੁੱਕੀ ਹੈਗੀ, ਆਪਣਾ ਪਲਾਜ਼ੋ ਬਣ ਕੇ ਹੋ ਗਿਆ ਤਿਆਰ। ਆ ਲਓ ਜੀ, ਧਾਗੇ ਦੀ ਕਰਤੀ ਕਟਿੰਗ। ਅੱਜ ਆਪਾਂ ਤੁਹਾਨੂੰ ਪਲਾਜ਼ੋ ਤੇ ਪਾਕਟ ਲਾਉਣੀ ਤੇ ਇਲਾਸਟਿਕ ਪਾਉਣੀ ਦੱਸੀ ਹੈ। ਜੇ ਤੁਹਾਨੂੰ ਆਪਣਾ ਅੱਜ ਵਾਲਾ ਤਰੀਕਾ ਇਲਾਸਟਿਕ ਪਾਉਣ ਦਾ ਤੇ ਪਾਕਟ ਲਗਾਉਣ ਦਾ ਵਧੀਆ ਲੱਗਿਆ ਹੋਵੇ ਤਾਂ please like, comment and subscribe, ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।